आप देख रहे हैं V M खबर फास्ट सेवन channel, जहां सच सबसे पहले।
ਦੇਖੋ, ਲੋਕ ਪਹਿਲਾਂ ਹੀ ਮਨ ਬਣਾ ਚੁੱਕੇ ਆ, ਕਿਉਂਕਿ ਆਪ ਦੀ ਸਰਕਾਰ ਭਗਵੰਤ ਮਾਨ ਜੀ ਦੇ ਕੀਤੇ ਹੋਏ ਪੰਜਾਬ ਦੇ ਕੰਮਾਂ ਨੂੰ, ਜਿਹੜੀਆਂ ਸਾਡੀਆਂ ਜਿਮਨੀ ਚੋਣਾਂ ਉਹਦੇ ਵਿੱਚ ਤੁਸੀਂ ਦੇਖ ਹੀ ਲਿਆ, ਜਿੱਥੇ ਸਾਡਾ ਕਦੇ ਐਮਐਲਏ ਨਹੀਂ ਸੀ ਬਣਿਆ, ਅੱਜ ਉੱਥੇ ਸਾਡੇ ਐਮਐਲਏ ਜਿੱਤੇ ਨੇ। ਤੇ ਜਿਹੜਾ ਲੁਧਿਆਣੇ ਸ਼ਹਿਰ ਦਾ ਮੇਅਰ ਆ, ਉਹ ਅਸੀਂ ਬਣਾਵਾਂਗੇ। ਔਰ ਜਿਹੜੇ ਪਚਾਨਵੇਂ ਦੇ ਪਚਾਨਵੇਂ ਜਿਹੜੇ ਸਾਡੇ ਕਾਰਪੋਰੇਸ਼ਨ ਦੇ ਸਾਡੇ ਕੈਂਡੀਡੇਟ ਖੜੇ ਨੇ, ਉਹ ਉਹਨਾਂ ਨੂੰ ਜਿਤਾਵਾਂਗੇ। ਔਰ ਲੋਕਾਂ ਦਾ ਸਾਨੂੰ ਬਹੁਤ ਭਰਵਾਂ ਹੰਗਾਰਾ ਮਿਲ ਰਿਹਾ। ਮੈਂ ਆਪਣੇ ਵਾਰਡ ਨੰਬਰ ਅਠੱਤੀ ਦੇ ਸਾਰੇ ਵੋਟਰਾਂ ਨੂੰ ਅਪੀਲ ਕਰਨਾ ਚਾਹੁੰਦੀ ਹਾਂ, ਇੱਕੀ ਤਰੀਕ ਨੂੰ ਚਾਰ ਨੰਬਰ ਜਿਹੜਾ ਝਾੜੂ ਦਾ ਬਟਨ ਦਬਾ ਕੇ ਬਾਬੂ ਲਾਲ ਜੀ ਨੂੰ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਇਆ ਜਾਏ।
ਮੈਂ ਉਹਨਾਂ ਨਾਲ ਅਪੀਲ यही करना चाहूँगा कि जिसकी सरकार होती है, अगर काउंसलर उसका बनता है तो विकास ਬਹੁਤ ਵਧੀਆ ਤਰੀਕੇ ਨਾਲ होगा, ਬਹੁਤ ਅੱਛਾ ਵਿਕਾਸ होगा। ਜੋ ਤੁਸੀਂ ਚਾਹੋਗੇ ਤੁਹਾਡੇ ਸਾਰੇ ਕੰਮ ਹੋਣਗੇ। ਐਮਐਲਏ ਸਾਹਿਬ ਨੇ पहले ही बता दिया कि अगर बाबूलाल आता है तो मैं एक करोड़ रुपए की जो ग्रांट है इन्हों मैं इनिशियल स्टेज पे ही दूंगा। तो मैंने पहले ही लोगों ने भी ਹੁਣੀ कमिटमेंट किया है कि ਜਿਹੜੀ भी इनकी पानी सीवरेज की समस्या आएंगी, पहले सिक्स मंथ में मैं कंप्लीट कर दूंगा। तो उसके बाद में मैं यहाँ के स्कूल्स के लिए एन सी सी का है या मोहल्ला क्लिनिक्स में मेडिसिन्स का है या कोई लाइट अपग्रेडेशन का है, लाइटिंग का है, जो भी मेरे वार्ड के होंगे, मैं वोटरों को अपील करना चाहूँगा कि वो वोट के साथ साथ मुझे परिवार का नुमाइंदा भी बनाएं, ताकि आपस में रिलेशन रहें, आते जाते रहें, मुझे पता लग जाए कि कौन सा काम बाकी है, मैंने कौन सा काम करा रहा। ਤੇ ਨਾਲ ਮੈਂ ਡੋਰ ਟੂ ਡੋਰ ਜੋ ਕੀਤਾ हुआ है, ਉਹ ਨਾਲ ਮੈਨੂੰ ਕਾਫੀ ਪਤਾ ਹੈ ਕਿ ਕਿੱਥੇ ਕਿਹੜੀ ਕਮੀਆਂ ਹੈ। ਮੈਂ ਲੋਕਾਂ ਨੂੰ ਫਿਰ ਅਪੀਲ ਕਰਾਂਗਾ कि एक बार उन्होंने सभी टाइम वोट दिया है, किसी ने दस बार, किसी ने पाँच बार, तो किसी ने दो बार वोटें दी हैं, वो एक बार ਮੈਨੂੰ ज़रूर वोट दें झाड़ू ਤੇ, ताकि मैं ईसागढ़ नगर ਨੂੰ जो है पंजाब का सबसे मॉडर्न वार्ड बना सकां।
ਮੇਰਾ ਨਾਮ ਹੈ ਡਾਕਟਰ ਦੀਪਮਾਲਾ ਤੇ ਬਾਬੂ ਲਾਲ ਜੀ ਮੇਰੇ ਪਾਪਾ ਨੇ। ਐਂਡ VOTING ਉਹਨਾਂ ਲਈ ਵੋਟ ਮੰਗਣ ਲਈ ਤੇ ਉਹਨਾਂ ਦਾ ਪ੍ਰਚਾਰ ਕਰਨ ਲਈ ਅਸੀਂ ਡੋਰ ਟੂ ਡੋਰ ਜਾ ਰਹੇ ਨੇ। ਸਾਰੇ ਮੁਹੱਲੇ ਦੇ ਲੋਕਾਂ ਦੇ ਕੋਲ ਜਾ ਕੇ ਵਨ ਟੂ ਵਨ ਕਨਵਰਸੇਸ਼ਨ ਕਰ ਰਹੇ ਨੇ, ਗੱਲਾਂ ਕਰ ਰਹੇ ਨੇ, ਉਹਨਾਂ ਨੂੰ ਦੱਸ ਰਹੇ ਨੇ ਕਿ ਕਿੱਦਾਂ ਸਾਡੇ ਫਾਦਰ ਸਾਹਿਬ ਦਾ ਜੋ ਵਿਜ਼ਨ ਹੈ, ਉਹ ਉਹਨਾਂ ਦੇ ਮੁਹੱਲੇ 'ਚ ਚੇਂਜ ਲਾਉਣ ਦੀ ਕਾਬਲੀਅਤ ਰੱਖਦਾ ਹੈ, ਤੇ ਸਾਡੇ ਤੇ ਵਿਸ਼ਵਾਸ ਕਰਨ ਤੇ ਪੂਰਾ ਭਰੋਸਾ ਕਰਨ ਕਿ ਜਿਹੜੀ ਗੱਲ ਉਹ ਅੱਜ ਸਟੇਜ ਤੇ ਕਹਿ ਰਹੇ ਨੇ ਜਾਂ ਜਿਹੜੀਆਂ ਗੱਲਾਂ ਦਾ ਅਸੀਂ ਉਹਨਾਂ ਨੂੰ ਵਿਸ਼ਵਾਸ ਦਿਲਾ ਰਹੇ ਨੇ, ਉਹ ਗੱਲਾਂ ਸੌ ਪ੍ਰਤੀਸ਼ਤ ਪੂਰੀਆਂ ਹੋਣਗੀਆਂ।